ਅਗਲੀ ਗੱਲ ਆਪਾਂ ਕਰਦੇ ਹਾਂ। ਦੇਖੋ, ਜਿਹੜਾ ਮਸਲਾ ਇਸ ਵੇਲੇ ਦਾ ਮਸਲਾ ਵੱਡਾ ਹੈਗਾ, ਉਹ ਹੈਗਾ ਵੈਕਸੀਨੇਸ਼ਨ ਫੇਲਰ ਦਾ। ਦੇਖੋ, ਮੈਂ ਬਾਰ-ਬਾਰ ਗੱਲ ਕਰ ਰਿਹਾ ਵੀ ਸਾਨੂੰ ਇਹ ਸਮਝਣਾ ਪੈਣਾ ਵੀ ਸਾਡੇ ਪਸ਼ੂਆਂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬੜੀ ਤੇਜ਼ੀ ਨਾਲ ਘਟ ਰਹੀ ਹੈ। ਔਰ ਇਹਦਾ ਇੱਕ ਮੇਨ ਕਾਰਨ ਹੈ ਮਾੜੀ ਖੁਰਾਕ, ਦੂਜਾ ਇਹਦਾ ਕਾਰਨ ਹੈ ਦਵਾਈਆਂ ਦੀ ਲੋੜ ਤੋਂ ਜ਼ਿਆਦਾ ਅੰਧਾ ਧੁੰਦ ਵਰਤੋਂ। ਇਹ ਦੋਨੇ ਕਾਰਨਾਂ ਕਰਕੇ ਸਾਡਾ ਜਿਹੜਾ ਵੈਕਸੀਨੇਸ਼ਨ ਫੇਲਰ ਹੋ ਰਿਹਾ। ਦੇਖੋ ਕੀ ਹੈ, ਹੁਣ ਤੁਹਾਡੇ ਵੈਕਸੀਨ ਲੱਗਣੀ ਹੈ, ਮੂੰਹ ਖੁਰ ਦੀ ਵੈਕਸੀਨ ਲੱਗਣੀ ਹੈ ਅਗਲੇ ਮਹੀਨੇ, ਅਪ੍ਰੈਲ ਹੋ ਗਿਆ, ਅਪ੍ਰੈਲ 'ਚ ਸਰਕਾਰ ਦੀ ਤਿਆਰੀ ਹੈ ਮੂੰਹ ਖੁਰ ਦੀ ਵੈਕਸੀਨ ਲਵਾਉਣ ਦੀ। ਪੰਜ ਗੱਲਾਂ ਮੈਂ ਤੁਹਾਨੂੰ ਦੱਸੂੰਗਾ ਮੂੰਹ ਖੁਰ ਦੀ ਵੈਕਸੀਨ ਬਾਰੇ, ਤੁਸੀਂ ਧਿਆਨ ਰੱਖਣੀ ਆ ਸਾਰਿਆਂ ਨੇ। ਤੁਹਾਡੇ ਘਰ ਮੂੰਹ ਖੁਰ ਨਹੀਂ ਆਊਗਾ, ਮੈਂ ਤੁਹਾਨੂੰ ਗਰੰਟੀ ਕਰਕੇ ਜਾਊਂਗਾ ਇਸ ਗੱਲ ਦੀ। ਪਹਿਲੀ ਗੱਲ, ਵੈਕਸੀਨ ਤੁਹਾਡੀ ਜ਼ਿੰਮੇਵਾਰੀ ਹੈ, ਕਿਸੇ ਦੀ ਜ਼ਿੰਮੇਵਾਰੀ ਨਾ ਸਮਝਿਓ ਵੀ ਕੋਈ ਹੋਰ ਕਰੂਗਾ ਤੁਹਾਡੇ ਵਾਸਤੇ। ਤੁਸੀਂ ਪਸ਼ੂ ਰੱਖੇ ਆ, ਤੁਹਾਡੀ ਜ਼ਿੰਮੇਵਾਰੀ ਹੈ। ਪਹਿਲੀ ਗੱਲ ਹੈ, ਜਿਹੜਾ ਵੀ ਤੁਹਾਡੇ ਘਰ ਵੈਕਸੀਨ ਲਾਉਣ ਆ ਰਿਹਾ, ਵੈਕਸੀਨ ਬਰਫ਼ ਦੇ ਵਿੱਚ ਹੋਣੀ ਚਾਹੀਦੀ ਹੈ। 2 ਤੋਂ 5 ਡਿਗਰੀ ਟੈਂਪਰੇਚਰ ਸਿਰਫ ਵੈਕਸੀਨ ਬਰਫ਼ 'ਚ ਰੱਖਣ ਨਾਲ ਬਣਨਾ ਹੈਗਾ। ਮੰਨ ਲਓ ਇਹ ਨਹੀਂ ਹੈਗਾ ਵੀ ਜੇ ਅਸੀਂ ਵੈਕਸੀਨ ਲਾਉਣ ਆ ਰਹੇ, ਕਿਸੇ ਨੇ ਸ਼ੀਸ਼ੀ ਜੇਬ 'ਚ ਪਾਈ ਹੈ, ਕਿਸੇ ਨੇ ਹੱਥ 'ਚ ਫੜੀ ਹੈ, ਜਾਂ ਅਸੀਂ ਹਸਪਤਾਲ ਗਏ ਡੋਲੂ 'ਚ ਪਵਾ ਕੇ ਵੈਕਸੀਨ ਲੈਣ ਦੀ, ਡੋਲੂ 'ਚ ਤੁਹਾਡਾ ਟੈਂਪਰੇਚਰ 2 ਤੋਂ 5 ਡਿਗਰੀ ਨਹੀਂ ਬਣਨਾ। ਇਹ ਵਾਇਰਲ ਵੈਕਸੀਨ ਨੇ। ਬਿਮਾਰੀਆਂ ਜਿੰਨੀਆਂ ਆ ਰਹੀਆਂ, ਕਰੋਨਾ ਸੀ, ਭਾਵੇਂ ਲੰਪੀ ਸੀ, ਭਾਵੇਂ ਮੂੰਹ ਖੁਰ ਹੈ, ਸਾਰੀਆਂ ਵਾਇਰਲ ਨੇ। ਇਹਨਾਂ ਦੇ ਅਗੇਂਸਟ ਕੋਈ ਦਵਾਈ ਨਹੀਂ ਕੰਮ ਕਰਦੀ ਹੈਗੀ, ਇਹਦਾ ਪਰਹੇਜ਼ ਹੀ ਕੀਤਾ ਜਾ ਸਕਦਾ ਹੈ। ਪਹਿਲੀ ਗੱਲ ਕੀ ਹੈ ਵੀ ਤੁਸੀਂ ਵੈਕਸੀਨ ਜਿਹੜੀ ਹੈਗੀ ਬਰਫ਼ 'ਚ ਰੱਖ ਕੇ, ਮੰਨ ਲਓ ਇਹ ਨਹੀਂ ਹੈਗਾ ਵੀ ਇੱਕ ਜਣਾ ਭਰ ਰਿਹਾ ਤੇ ਦੂਜਾ ਬੰਦਾ ਲਾ ਰਿਹਾ, ਭਰਨ ਤੋਂ ਬਾਅਦ ਵੀ, ਵੈਕਸੀਨ ਨੂੰ ਹਿਲਾਉਣ ਤੋਂ ਬਾਅਦ, ਭਰਨ ਤੋਂ ਬਾਅਦ ਦੁਬਾਰਾ ਬਰਫ਼ 'ਚ ਰੱਖਣੀ ਹੈ। ਸਾਡੇ ਹੱਥ ਦਾ ਜਿਹੜਾ ਤਾਪਮਾਨ ਹੁੰਦਾ ਉਹ 37 ਡਿਗਰੀ ਹੁੰਦਾ ਹੈਗਾ। ਜੇ ਮੰਨ ਲਓ ਅੱਧਾ ਘੰਟਾ, ਘੰਟਾ ਵੈਕਸੀਨ ਸਾਡੇ ਹੱਥ 'ਚ ਰਹਿ ਗਈ ਤਾਂ ਉਹ ਵੈਕਸੀਨ ਨੇ ਕੰਮ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ ਹੈ, ਸਾਰੇ ਪਸ਼ੂਆਂ ਨੂੰ ਵੈਕਸੀਨ ਲਵਾਓ। ਦੇਖੋ, ਜਿੰਨੀਆਂ ਵੀ ਵਾਇਰਲ ਬਿਮਾਰੀਆਂ ਨੇ, ਜੇ ਮੰਨ ਲਓ ਤੁਸੀਂ ਗੱਭਣ ਪਸ਼ੂ, ਲੋਕੀ ਪੁੱਛਦੇ ਜੀ ਗੱਭਣ ਨੂੰ ਲਵਾਈਏ ਕਿ ਨਹੀਂ ਲਵਾਈ, 3-4 ਮਹੀਨੇ ਤੋਂ ਜਿਹੜੀ ਉਮਰ ਦੀ ਗੱਲ ਕਰੀਏ, ਪਹਿਲੀ ਤਾਂ ਉਮਰ 3-4 ਮਹੀਨੇ ਤੋਂ ਉੱਪਰ ਦੇ ਬੱਚਿਆਂ ਨੂੰ ਸਭ ਨੂੰ ਵੈਕਸੀਨ ਲਵਾਓ। ਜੇ ਅਸੀਂ ਗੱਭਣ ਦੀ ਗੱਲ ਕਰੀਏ, ਦੇਖੋ 1% ਚਾਂਸ ਹੁੰਦਾ ਅਬੋਰਸ਼ਨ ਹੋਣ ਦਾ। ਮਤਲਬ ਕਿ ਜੇ ਅਸੀਂ 100 ਪਸ਼ੂ ਦੇ ਲਵਾਈ ਤਾਂ ਵੱਧ ਤੋਂ ਵੱਧ ਇੱਕ ਪਸ਼ੂ ਬੱਚਾ ਸੁੱਟ ਸਕਦਾ, ਉਹ ਵੀ ਰੋਕਿਆ ਜਾ ਸਕਦਾ। ਮੰਨ ਲਓ ਜੇ ਅਸੀਂ ਪਸ਼ੂ ਨੂੰ ਪਾਣੀ ਪੂਣੀ ਦਿੰਦੇ ਰਹੋ, ਥੋੜਾ ਵਿਟਾਮਿਨ ਸੀ ਜਾਂ ਆਮਲਾ ਪਾਊਡਰ ਦਿੰਦੇ ਰਹੋ, ਪਸ਼ੂ ਨੂੰ ਨਵਾਓ ਤਾਂ ਸਟ੍ਰੈਸ ਘਟ ਜਾਂਦਾ ਹੈ, ਥੋੜਾ ਬਹੁਤਾ ਬੁਖਾਰ ਵੀ ਹੁੰਦਾ ਵੈਕਸੀਨ ਨਾਲ। ਪਰ ਗੱਲ ਇਹ ਹੈ ਵੀ ਜਿਸ ਹਿਸਾਬ ਨਾਲ ਸਾਡੇ ਪਸ਼ੂ ਮਰ ਰਹੇ, ਕਿ ਅਸੀਂ 1% ਦੇ ਡਰ ਤੋਂ ਵੈਕਸੀਨ ਨਹੀਂ ਲਵਾਵਾਂਗੇ? ਤੀਜੀ ਗੱਲ, ਜਿਹੜਾ ਵੀ ਪਸ਼ੂ ਤੁਹਾਡਾ ਬਿਮਾਰ ਹੈ ਜਾਂ ਵੈਕਸੀਨ ਲਵਾਉਣ ਤੋਂ ਬਾਅਦ ਬਿਮਾਰ ਹੋ ਗਿਆ, ਤੁਸੀਂ ਉਹਦਾ ਕੋਈ ਇਲਾਜ ਕਰਵਾਇਆ ਹੈ, ਉਹਨੂੰ ਤੁਸੀਂ 21 ਦਿਨ ਪਿੱਛੋਂ ਦੁਬਾਰਾ ਵੈਕਸੀਨ ਲਵਾਓ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਬਿਨਾਂ ਨਹੀਂ ਗੱਲ ਬਣਨੀ ਹੈਗੀ। ਚੌਥੇ ਨੰਬਰ ਤੇ ਟੌਕਸਿਨ ਬਾਈਂਡਰ। ਦੇਖੋ, ਸਾਡੀ ਤੂੜੀ ਦੇ ਵਿੱਚ ਕਿੰਨੀ ਉੱਲੀ ਜਾ ਰਹੀ ਹੈ, ਮੱਕੀ ਦਾ ਅਚਾਰ ਪੈ ਰਿਹਾ, ਹਰੇ ਦੇ ਵਿੱਚ ਵੀ ਤੁਸੀਂ ਦੇਖੋ ਬਰਸੀਮ ਚ ਅੱਗੇ ਸੁੰਡੀ ਪੈ ਜਾਣੀ ਹੈ, ਬਰਸੀਮ ਚ ਅੱਗੇ ਬਹੁਤ ਸਾਰੀਆਂ ਸਮੱਸਿਆ ਆ ਜਾਣੀ ਹੈ। ਜਦੋਂ ਇਹ ਚਾਰਾ, ਪੱਠੇ, ਤੂੜੀ ਪਸ਼ੂ ਨੇ ਖਾਣੇ ਹੈ, ਤਾਂ ਪਸ਼ੂ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨਹੀਂ ਬਣਨੀ ਹੈਗੀ। ਉੱਲੀ ਰੋਗ ਨੇ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨਹੀਂ ਬਣਨ ਦੇਣੀ। ਸੋ ਉਹਦੇ ਵਾਸਤੇ ਟੌਕਸਿਨ ਬਾਈਂਡਰ ਕਿਸੇ ਵੀ ਚੰਗੀ ਕੰਪਨੀ ਦਾ 25 ਤੋਂ 30 ਗ੍ਰਾਮ ਪਸ਼ੂ ਨੂੰ ਰੋਜ਼ ਪਾਓ। ਔਰ ਪੰਜਵੇਂ ਨੰਬਰ ਤੇ ਹੈਗੀ ਸਹੀ ਖੁਰਾਕ। ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਖੁਰਾਕ ਨਾਲ ਬਣਨੀ ਹੈ, ਦਵਾਈਆਂ ਨਾਲ ਨਹੀਂ ਬਣਨੀ ਹੈਗੀ, ਕੱਲੀ ਵੈਕਸੀਨ ਨਾਲ ਨਹੀਂ ਬਣਨੀ। ਖੁਰਾਕ ਸਹੀ ਕਰੋ, ਜੇ ਨਹੀਂ ਕਰੋਗੇ ਤਾਂ ਨਹੀਂ ਫਾਇਦਾ ਹੋਊਗਾ। ਸੋ ਇਹ ਪੰਜ ਚੀਜ਼ਾਂ ਜ਼ਰੂਰੀ ਨੇ।